ਖਬਰ ਹੈ ਡਰੱਗ ਟ੍ਰੈਫਿਕਿੰਗ ਦੇ ਨਾਲ ਸੰਬੰਧਿਤ। Brampton ਦੇ Surinder Singh Cheema, ਜੋ ਕਿ 31 ਸਾਲ ਦੇ ਨੇ, ਉਹਨਾਂ ਨੂੰ ਇੰਟਰਨੈਸ਼ਨਲ ਡਰੱਗ ਟ੍ਰੈਫਿਕਿੰਗ ਮਾਮਲੇ ਦੇ ਚੱਲਦਿਆਂ ਅਮਰੀਕਾ ਦੇ ਵਿੱਚ 18 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਚੀਮਾ ਅਤੇ ਉਸ ਦੇ ਸਾਥੀਆਂ ਨੇ ਮੈਥਮਫੈਟਾਮਾਈਨ ਅਤੇ ਕੋਕੀਨ ਦੀ ਵੱਡੀ ਮਾਤਰਾ ਵਿੱਚ ਯੂਐਸ ਤੋਂ ਕੈਨੇਡਾ ਭੇਜਣ ਦੀ ਯੋਜਨਾ ਬਣਾਉਣ ਦੇ ਉਹਨਾਂ ਦੇ ਉੱਤੇ ਦੋਸ਼ ਲੱਗੇ ਸਨ, ਜਿਸ ਮਾਮਲੇ ਵਿੱਚ ਗ੍ਰਿਫਤਾਰੀ ਹੋਈ ਅਤੇ ਇਹ ਸਜ਼ਾ ਐਲਾਨੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਮਾਰਚ 2022 ਵਿੱਚ ਲਾਅ ਐਨਫੋਰਸਮੈਂਟ ਨੇ ਨਿਊ ਜਰਸੀ ਦੇ ਇੱਕ ਵੇਅਰਹਾਊਸ ਦੇ ਵਿੱਚੋਂ 400 ਕਿਲੋਗ੍ਰਾਮ ਕੋਕੀਨ ਅਤੇ ਕਾਂਸਾਸ ਸਿਟੀ ਦੇ ਵਿੱਚੋਂ 96 ਕਿਲੋਗ੍ਰਾਮ ਕੋਕੀਨ ਅਤੇ 86 ਕਿਲੋਗ੍ਰਾਮ ਮੈਥਮਫੈਟਾਮਾਈਨ ਜ਼ਬਤ ਕੀਤੀ ਸੀ, ਜਿਸ ਦੌਰਾਨ ਕੀਤੀ ਗਈ ਜਾਂਚ ਵਿੱਚ ਚੀਮਾ ਦੀ ਸ਼ਮੂਲੀਅਤ ਵੀ ਪਾਈ ਗਈ। ਦੂਜੇ ਪਾਸੇ ਚੀਮਾ ਨੇ ਵੀ ਦੋਸ਼ ਕਬੂਲ ਕਰਦੇ ਹੋਏ ਮੰਨਿਆ ਕਿ ਉਹ 1.3 ਮੀਟ੍ਰਿਕ ਟਨ ਮੈਥਮਫੈਟਾਮਾਈਨ ਅਤੇ 764 ਕਿਲੋਗ੍ਰਾਮ ਕੋਕੀਨ ਦੀ ਤਸਕਰੀ ਵਿੱਚ ਸ਼ਾਮਿਲ ਸੀ। ਉਹ ਕੈਨੇਡਾ ਵਿੱਚ ਲਾਅ ਐਨਫੋਰਸਮੈਂਟ ਤੋਂ ਬਚਣ ਲਈ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਦੇ ਨਾਲ ਕੰਮ ਕਰ ਰਿਹਾ ਸੀ। ਇਹੀ ਨਹੀਂ, ਉਹ ਹੋਰ ਵੀ ਅਪਰਾਧਿਕ ਗਤੀਵਿਧੀਆਂ ਦੇ ਵਿੱਚ ਸ਼ਾਮਿਲ ਸੀ। ਸਪ੍ਰਿੰਗ 2024 ਦੇ ਵਿੱਚ ਬਰੁਕਲਿਨ, ਨਿਊਯਾਰਕ ਦੀ ਮੈਟਰੋਪੋਲੀਟਨ ਡਿਟੈਂਸ਼ਨ ਸੈਂਟਰ ਦੇ ਵਿੱਚ ਰਹਿੰਦੇ ਹੋਏ ਚੀਮਾ ਨੇ ਟੋਰਾਂਟੋ ਦੇ ਵਿੱਚ ਸ਼ੂਟਿੰਗ ਅਤੇ ਹਿੰਸਕ ਧਮਕੀਆਂ ਦੇਣ ਲਈ ਆਪਣੇ ਸਾਥੀਆਂ ਨੂੰ ਹੁਕਮ ਦਿੱਤੇ। ਇਹ ਡਰੱਗ ਡੈਟਸ ਦੇ ਸੰਬੰਧ ਵਿੱਚ ਸੀ। ਉਹਨਾਂ ਨੂੰ 18 ਸਾਲ ਦੀ ਕੈਦ, 4 ਸਾਲ ਦੀ ਸੁਪਰਵਾਈਜ਼ਡ ਰਿਲੀਜ਼ ਮਿਲੀ ਹੈ ਅਤੇ ਇਹਨਾਂ ਦੇ ਕੋਲੋਂ $4,87,900 ਦੀ ਰਕਮ ਅਤੇ ਕਾਰ ਵੀ ਜ਼ਬਤ ਕੀਤੀ ਗਈ ਹੈ। FBI, US Customs and Border Protection, RCMP ਅਤੇ ਪੀਲ ਰੀਜਨਲ ਪੁਲਿਸ ਨੇ ਇਸ ਜਾਂਚ ਵਿੱਚ ਮਦਦ ਕੀਤੀ ਹੈ। ਐਨਆਈ ਨਹੀਂ, ਦੂਜੇ ਪਾਸੇ ਪੀਲ ਰੀਜਨਲ ਪੁਲਿਸ ਦੇ ਵੱਲੋਂ ਡਰੱਗ ਟ੍ਰੈਫਿਕਿੰਗ ਇਨਵੈਸਟੀਗੇਸ਼ਨ ਦੇ ਵਿੱਚ ਮਿਸੀਸਾਗਾ ਦੇ ਗੋਰਵੇ ਡਰਾਈਵ ਅਤੇ Brandon gate drive area ਦੇ ਵਿੱਚ ਛਾਪੇਮਾਰੀ ਦੌਰਾਨ ਪੁਲਿਸ ਨੇ 2 ਜਣਿਆਂ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਛਾਪੇਮਾਰੀ ਦੌਰਾਨ ਘਰ ਵਿੱਚ ਇੱਕ ਬੱਚਾ ਵੀ ਮੌਜੂਦ ਸੀ, ਜਿਸ ਨੂੰ ਕਿ ਸੁਰੱਖਿਅਤ ਥਾਂ ਤੇ ਭੇਜਿਆ ਗਿਆ। ਪੁਲਿਸ ਨੇ ਮਿਸੀਸਾਗਾ ਦੀ 27 ਸਾਲਾ Sarbinder Kaur ਅਤੇ ਮਿਸੀਸਾਗਾ ਦੇ ਹੀ 25 ਸਾਲ ਦੇ Manthan Sharma ਨੂੰ ਗ੍ਰਿਫਤਾਰ ਕਰਕੇ ਇਹਨਾਂ ਉੱਤੇ ਦੋਸ਼ ਆਇਦ ਕੀਤੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਹਨਾਂ ਦੇ ਘਰ ਉੱਤੇ ਛਾਪੇਮਾਰੀ ਕੀਤੀ ਗਈ ਸੀ। ਸਰਚ ਵਾਰੰਟ ਦੇ ਦੌਰਾਨ ਪੁਲਿਸ ਦੇ ਵੱਲੋਂ ਇਹਨਾਂ ਦੇ ਕੋਲੋਂ 1.10 ਕਿਲੋਗ੍ਰਾਮ ਕ੍ਰਿਸਟਲ ਮੈਥਮਫੈਟਾਮਾਈਨ, 194.9 ਗ੍ਰਾਮ ਹੈਰੋਇਨ, 213 ਸਸਪੈਕਟਡ ਓਪੀਏਟ ਪਿਲਸ ਤੇ ਨਾਲ ਹੀ $46,145 ਦੀ ਕੈਨੇਡੀਅਨ ਕਰੰਸੀ ਵੀ ਬਰਾਮਦ ਹੋਈ ਹੈ, ਜਿਸ ਨੂੰ ਕਿ ਸੀਜ਼ ਕਰ ਲਿਆ ਗਿਆ। ਇਹਨਾਂ ਨੂੰ ਬੇਲ ਹੀਅਰਿੰਗ ਦੇ ਲਈ Ontario Court of Justice Brampton ਦੇ ਵਿੱਚ ਪੇਸ਼ ਕੀਤਾ ਗਿਆ। Bureau report, Red FM।